ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. Punjab ਸਰਕਾਰ ਦੇ NRI ਮਾਮਲਿਆਂ ਦੇ ਵਿਭਾਗ ਨੇ ਵੱਡਾ ਉਪਰਾਲਾ ਕੀਤਾ। ਪੰਜਾਬ ਸਰਕਾਰ ਦੇ NRI ਮਾਮਲਿਆਂ ਦੇ ਵਿਭਾਗ ਨੇ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਪੰਜਾਬੀਆਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਆਨਲਾਈਨ NRI ਮਿਲਣੀ ਦਾ ਆਯੋਜਨ ਕੀਤਾ। ਇਹ ਮੀਟਿੰਗ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਈ, ਜਿਸ ਵਿੱਚ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੇ ਆਪਣੀ ਸ਼ਿਕਾਇਤਾਂ ਸਰਕਾਰ ਅੱਗੇ ਰੱਖੀਆਂ। ਇਹ ਮੀਟਿੰਗ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਯੋਜਿਤ ਕੀਤੀ ਗਈ ਹੈ ਤੇ ਲੋਕਾਂ ਦੀਆਂ ਸਮੱਸਿਆਵਾਂ ਮੌਕੇ ਤੇ ਹੀ ਹੱਲ ਕੀਤੀਆਂ ਗਈਆਂ। ਇਸ ਸਮੇਂ ਦੌਰਾਨ ਜ਼ਿਆਦਾਤਰ ਮਾਮਲੇ ਜ਼ਮੀਨ ਨਾਲ ਸੰਬੰਧਿਤ ਸਨ। ਇਸ ਦੇ ਨਾਲ ਹੀ ਇੱਕ ਨੌਜਵਾਨ ਔਰਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਪਤੀ ਨੇ ਪੈਸੇ ਇਕੱਠੇ ਕੀਤੇ ਤੇ ਉਸ ਨੂੰ ਵਿਦੇਸ਼ ਵਿੱਚ ਇਕੱਲੇ ਛੱਡ ਕੇ ਭੱਜ ਗਿਆ। ਲੜਕੀ ਨੇ ਸ਼ਿਕਾਇਤ ਕੀਤੀ ਕਿ ਲੁਧਿਆਣਾ ਦੇ NRI ਪੁਲਿਸ ਸਟੇਸ਼ਨ ਵਿੱਚ ਉਸ ਦੀ ਸ਼ਿਕਾਇਤ ਨਹੀਂ ਸੁਣੀ ਜਾ ਰਹੀ। ਮੈਲਬਰਨ ਵਿੱਚ ਰਹਿਣ ਵਾਲੀ ਤਾਨੀਆ ਨੇ ਦੱਸਿਆ ਹੈ ਕਿ ਉਸਨੇ ਦਸੰਬਰ ਦੋ ਹਜ਼ਾਰ ਚੌਵੀ, ਜਨਵਰੀ ਦੋ ਹਜ਼ਾਰ ਪੱਚੀ ਅਤੇ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਲੁਧਿਆਣਾ NRI ਪੁਲਿਸ ਸਟੇਸ਼ਨ ਵਿੱਚ ਤਿੰਨ ਸ਼ਿਕਾਇਤਾਂ ਦਰਜ ਕਰਵਾਈਆਂ। ਸ਼ਿਕਾਇਤ ਵਿੱਚ ਉਸਨੇ ਕਿਹਾ ਕਿ ਉਸਦੇ ਪਤੀ ਨੇ ਪਰਿਵਾਰ ਵੱਲੋਂ ਤੀਹ ਲੱਖ ਰੁਪਏ ਦਿੱਤੇ ਗਏ ਸਨ। ਵਿਆਹ ਹੋਇਆ ਤੇ ਮੈਲਬਰਨ ਚਲੀ ਗਈ। ਕੁਝ ਸਮੇਂ ਬਾਅਦ ਉਸਦੇ ਸਹੁਰੇ ਵੀ ਮੈਲਬਰਨ ਆ ਗਏ, ਪਰ ਅੰਤ ਵਿੱਚ ਉਸਨੂੰ ਕੁੱਟਣਾ ਸ਼ੁਰੂ ਹੋ ਗਏ ਤੇ ਉਸਦੇ ਪਤੀ ਸਾਰੇ ਪੈਸੇ ਅਤੇ ਗਹਿਣੇ ਲੈ ਕੇ ਭੱਜ ਗਿਆ। ਉਹ ਮੈਲਬਰਨ ਵਿੱਚ ਸ਼ਿਕਾਇਤ ਨਹੀਂ ਕਰ ਸਕਦੀ। ਉਸਨੇ ਲੁਧਿਆਣਾ NRI ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ, ਪਰ ਉੱਥੇ ਵੀ ਉਸਦੇ ਸ਼ਬਦ ਨਹੀਂ ਸੁਣੇ ਜਾ ਰਹੇ। ਪਿਤਾ ਦੋ ਵਾਰ NRI ਪੁਲਿਸ ਸਟੇਸ਼ਨ ਵਿੱਚ ਜਾ ਚੁੱਕੇ ਹਨ। ਉਸ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਜਾਂਦਾ ਹੈ ਕਿ ਉਹਨਾਂ ਦਾ ਵਿਆਹ ਭਾਰਤ ਵਿੱਚ ਨਹੀਂ ਹੋਇਆ ਹੈ। ਇੱਕ ਹੋਰ ਮਾਮਲਾ ਆਸਟ੍ਰੇਲੀਆ ਵਿੱਚ ਰਹਿਣ ਵਾਲੇ ਇੰਦਰਪਾਲ ਸਿੰਘ ਦੁਆਰਾ ਅੱਗੇ ਲਿਆਂਦਾ ਗਿਆ ਹੈ। ਇੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਉਹ ਮੰਤਰੀ ਕੁਲਦੀਪ ਧਾਲੀਵਾਲ ਦੇ ਅਜਨਾਲੇ ਹਲਕੇ ਤੋਂ ਹਨ। ਉਹਨਾਂ ਦਾ ਇੱਕ ਭਰਾ ਪੰਜਾਬ ਪੁਲਿਸ ਵਿੱਚ ਐਸਪੀ ਹੈ। ਉਸ ਦੇ ਭਰਾ ਨੇ ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਉਸ ਦਾ ਹਿੱਸਾ ਲੈ ਲਿਆ, ਪਰ ਹੁਣ ਉਸ ਦੀ ਮਾਂ, ਜੋ ਕਿ ਲਗਭਗ ਅੱਸੀ ਸਾਲਾਂ ਦੀ ਹੈ, ਤੋਂ ਪਾਵਰ ਆਫ ਅਟਰਨੀ ਲੈ ਕੇ ਪਲਾਟ ਆਪਣੀ ਪਤਨੀ ਦੇ ਨਾਮ ਤੇ ਤਬਦੀਲ ਕਰਵਾ ਲਿਆ ਹੈ। ਉਸਨੇ ਦੋਸ਼ ਲਗਾਇਆ ਕਿ ਉਸਦੇ ਭਰਾ ਨੇ ਪਹਿਲਾਂ ਹੀ ਰਜਿਸਟ੍ਰੇਸ਼ਨ ਕਰਵਾ ਲਈ ਹੈ, ਜਿਸ ਤੋਂ ਬਾਅਦ ਮੰਤਰੀ ਧਾਲੀਵਾਲ ਨੇ ਅਜਨਾਲਾ ਦੇ ਤਹਿਸੀਲਦਾਰ ਨੂੰ ਫੋਨ ਕਰਕੇ ਸੰਪਰਕ ਕੀਤਾ ਤੇ ਹੁਕਮ ਦਿੱਤਾ ਕਿ ਪਲਾਟ ਦਾ ਤਬਾਦਲਾ ਨਾ ਕੀਤਾ ਜਾਵੇ। ਇੰਦਰਪਾਲ ਸਿੰਘ ਨੂੰ ਇਹ ਵੀ ਦੱਸਿਆ ਗਿਆ ਕਿ ਉਹ ਹੁਣ ਰਜਿਸਟਰੀ ਰੱਦ ਕਰਨ ਲਈ ਅਦਾਲਤ ਵਿੱਚ ਅਰਜ਼ੀ ਦਾਇਰ ਕਰ ਸਕਦੇ ਹਨ।
ਦੇਸ਼ ਵਿਦੇਸ਼ ਦੇ ਵਿੱਚ ਦੁਨੀਆ ਭਰ ਦੇ ਕੋਨੇ-ਕੋਨੇ ਤੇ ਬੈਠੇ NRI ਭਰਾਵਾਂ ਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, NRI ਮੰਤਰੀ ਪੰਜਾਬ। ਅੱਜ ਆਪਾਂ ਪੰਜਵੀਂ NRI ਆਨਲਾਈਨ ਮਿਲਣੀ ਜਿਹੜੀ ਆ ਉਹ ਕਰ ਰਹੇ ਹਾਂ। ਅਸੀਂ ਹੁਣ ਤੱਕ ਜਿਹੜਾ ਆਨਲਾਈਨ ਮਿਲਣੀਆਂ ਦੇ ਰਾਹੀਂ ਸਾਡੇ ਕੋਲ ਪੰਜ ਸੌ ਬਤਾਲੀ ਟੋਟਲ ਕੇਸ ਆਏ ਸੀਗੇ, ਜਿਹਦੇ ਚੋਂ ਅਸੀਂ ਪੰਜ ਸੌ ਪੰਜ ਕੇਸ ਜਿਹੜੇ ਆ ਉਹ ਹੱਲ ਕਰ ਦਿੱਤੇ ਆ। ਕਰੀਬ ਸੈਂਤੀ ਕੇਸ ਸਾਡੇ ਜਿਹੜੇ ਅਜੇ ਪੈਂਡਿੰਗ ਆ, ਜਿਹੜੇ ਕੁਝ ਕੋਰਟ ਦੇ ਵਿੱਚ ਨੇ, ਕੁਝ ਦਾ ਅਜੇ ਹੱਲ ਨਹੀਂ ਹੋਇਆ। ਅਸੀਂ ਮਾਰਚ ਮਹੀਨੇ ਦੇ ਵਿੱਚ ਸਾਡੇ ਕੋਲ ਇੱਕ ਸੌ ਉਣੰਜਾ ਕੇਸ ਆਏ ਸੀਗੇ ਤੇ ਵੀਹ ਜਿਹੜੇ ਆ ਉਹ ਪੈਂਡਿੰਗ ਰਹਿ ਗਏ, ਬਾਕੀ ਸਾਰੇ ਜਿਹੜੇ ਉਹ ਮਸਲੇ ਹੱਲ ਹੋ ਗਏ। ਇਸੇ ਤਰ੍ਹਾਂ ਫਰਵਰੀ 'ਚ ਇੱਕ ਸੌ ਸੰਤਾਲੀ ਆਏ ਸੀਗੇ ਤੇ ਸੱਤ ਕੇਸ ਰਹਿ ਗਏ, ਬਾਕੀ ਇੱਕ ਸੌ ਚਾਲੀ ਹੱਲ ਹੋ ਗਏ। ਅੱਜ ਸਾਨੂੰ ਕੋਈ ਬਿਆਸੀ ਈਮੇਲਾਂ ਜਿਹੜੀਆਂ ਟੋਟਲ ਆਈਆਂ ਤਰੇਹਠ ਤੇ ਸਾਨੂੰ ਉੱਨੀ ਜਿਹੜੇ WhatsApp message ਜਿਹੜੇ ਆ ਤੁਹਾਡੇ ਆਏ ਆ। ਸੋ ਆਪਾਂ ਜਿਹੜਾ ਸ਼ੁਰੂ ਕੀਤਾ ਸੀਗਾ N R I ਮਿਲਣੀ ਦੇ ਰਾਹੀਂ ਤੁਹਾਡੇ ਮਸਲੇ ਹੱਲ ਕਰਨ ਵਾਸਤੇ, ਉਹਦੇ 'ਚ ਕਾਫੀ ਕਾਮਯਾਬੀ ਜਿਹੜੀ ਹੈ ਉਹ ਆਪਾਂ ਨੂੰ ਮਿਲ ਰਹੀ ਹੈ ਔਰ ਤੁਹਾਨੂੰ ਆਪਣੇ ਘਰੀਂ ਬੈਠਿਆਂ, ਦੂਜੇ ਦੇਸ਼ਾਂ ਦੇ ਵਿੱਚ ਬੈਠਿਆਂ, ਦੂਰ ਦੂਰ ਬੈਠਿਆਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਤੁਹਾਡੇ ਮਸਲੇ ਲਗਾਤਾਰ ਹੱਲ ਕਰ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ, ਅੱਜ ਵੀ ਜਿੰਨੇ ਕੇਸ ਆਉਣਗੇ, ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਸਾਰੇ ਮਸਲੇ ਜਿੰਨੀ ਵੀ ਜਲਦੀ ਹੋ ਸਕੇ ਉਹ ਅਸੀਂ ਸਾਰੇ ਹੱਲ ਕਰਾਂਗੇ।